ਸਾਡੇ ਬਾਬੇ ਐਦਾਂ ਸੁਣਾਉਂਦੇ ਐ, ਮੈਂ ਬਾਬਿਆਂ ਵਾਂਗੂ ਸੁਣਾਉਂਦਾ। ਸਤਜੁਗ ਸਤ ਤੇਤਾ ਜੱਗੀ, ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੀਨੋਂ ਦ੍ਰਿੜੇ, ਕਲ ਕੇਵਲ ਨਾਮ ਆਧਾਰ। ਭਾਈ ਸਤਜੁਗ ਵਿੱਚ ਲੋਕ ਸਤ ਧਰਮ ਤੇ ਚੱਲਦੇ ਸੀ, ਤੇਤੇ ਵਿੱਚ ਸਤਜੁਗ ਸਤ ਤੇਤਾ ਜੱਗੀ ਜੱਗ ਹੁੰਦੇ ਸੀ, ਦੁਆਪਰ ਪੂਜਾ ਚਾਰ, ਦੁਆਪਰ ਵਿੱਚ ਪੂਜਾ ਹੁੰਦੀ ਸੀ। ਪਹਿਲਾਂ ਭਾਈ ਐਦਾਂ ਭਲਾ ਹੁੰਦਾ ਸੀ, ਪਰ ਹੁਣ ਕਲਯੁਗ ਆ ਗਿਆ। ਹੁਣ ਕਲਯੁਗ ਦੇ ਵਿੱਚ ਤੀਨੋਂ ਜੁਗ ਤੀਨੋਂ ਦਿੜੇ, ਕਲ ਕੇਵਲ ਨਾਮ ਆਧਾਰ। ਕਲਯੁਗ ਵਿੱਚ ਬੰਦੇ ਦਾ ਨਾਮ ਜਪ ਕੇ ਭਲਾ ਹੁੰਦਾ। ਇਹ ਕਹਿੰਦੇ ਨੇ ਵੀ ਗੁਰੂ ਸਾਹਿਬ ਕਹਿੰਦੇ ਆ ਜੀ ਬਾਣੀ 'ਚ, ਪਰ ਭਗਤ ਰਵਿਦਾਸ ਜੀ ਇੱਥੇ ਇਹ ਕਹਿੰਦੇ ਆ, ਓਏ ਪੁਜਾਰੀਆ ਤੂੰ ਕਹਿੰਦਾ ਆ, ਤੂੰ ਫਿਲਾਸਫੀ ਦਿੱਤੀ ਹੈ। ਪਹਿਲੀ ਗੱਲ ਤ੍ਰੇਤਾ ਦੁਆਪਰ ਕਲਯੁਗ ਇਹ ਤੂੰ ਬਣਾਏ ਨੇ, ਉਹੀ ਧਰਤੀ ਸੀ, ਉਹੀ ਚੰਦ ਸੀ, ਉਹੀ ਤਾਰੇ ਸੀ, ਤੂੰ ਝੂਠ ਬੋਲਿਆ। ਕੋਈ ਕਲਯੁਗ ਬਾਹਰ ਆਉਂਦਾ ਹੀ ਨਹੀਂ। ਪਹਿਲੀ ਗੱਲ ਤੇ ਉਹ ਕਲਯੁਗ ਨੂੰ ਨਹੀਂ ਮੰਨਦੇ ਵੀ ਬਾਹਰ ਕੋਈ ਕਲਯੁਗ ਆਉਂਦਾ। ਉਹ ਤੇ ਕਹਿੰਦੇ ਐ ਕਲਯੁਗ ਬੰਦੇ ਦੇ ਅੰਦਰ ਆਉਂਦਾ। ਕੱਲੀ ਕਾ ਜਨਮ ਚੰਡਾਲ ਕੇ ਘਰ ਹੋਈ। ਚੰਡਾਲ ਬੰਦੇ ਦੇ ਅੰਦਰ ਕਲਯੁਗ ਜੰਮਦਾ, ਬਾਹਰ ਤੇ ਕਲਯੁਗ ਆਉਂਦਾ ਹੀ ਨਹੀਂ, ਬਾਹਰ ਕੋਈ ਕਲਯੁਗ ਨਹੀਂ ਆਉਂਦਾ। ਤੂੰ ਆਪੇ ਤੇ ਯੁੱਗ ਬਣਾਏ ਐ। ਤੇ ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ ਐ ਤੂੰ ਕਹਿੰਦਾ ਐ, ਤੂੰ ਕਹਿੰਦਾ ਐ। ਉਹ ਨਹੀਂ ਮੰਨਦੇ, ਗੁਰਬਾਣੀ ਨਹੀਂ ਮੰਨ ਰਹੀ। ਗੁਰਬਾਣੀ ਚ ਕਹਿੰਦੇ, ਗੁਰਬਾਣੀ ਕਹਿੰਦੀ ਐ ਤੂੰ ਕਹਿੰਦਾ।